ਤੇ ਅੱਜ ਸਾਲ ਹੋ ਗਿਆ, ਸਵਾ ਸਾਲ, ਤੇ ਕਹਿੰਦੇ ਛਡਾਓ ਸਾਨੂੰ, ਸਾਨੂੰ ਐਮਪੀ ਬਣਾ ਕੇ ਛਡਾਓ, ਸਾਨੂੰ ਐਵੇਂ ਛਡਾਓ। ਇੱਥੇ ਬੈਠੇ ਹੋਣੇ ਸੀਨੀਅਰ ਲੀਡਰ, ਜਿਨ੍ਹਾਂ ਨੇ ਮੈਨੂੰ ਸਾਰਿਆਂ ਦੇ ਐਨਐਸਏ ਲੱਗੀ ਹੈ ਮੈਨੂੰ ਲੱਗਦਾ ਅਕਾਲੀ ਦਲ ਦੇ। ਬਾਦਲ ਸਾਹਿਬ ਨੂੰ 16 ਸਾਲ ਐਨਐਸਏ 'ਚ ਰੱਖਿਆ। 16 ਸਾਲਾਂ 'ਚ ਇੱਕ ਦਿਨ ਵੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਛੱਡ ਦਿਓ? ਮੈਨੂੰ ਯਾਦ ਹੈ, ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਨੂੰ ਕਹਿੰਦੇ ਤੁਸੀਂ ਜ਼ਮਾਨਤ ਵਾਸਤੇ ਆਪਣਾ ਪੈਰੋਲ ਮੰਗ ਲਓ। ਬਾਦਲ ਸਾਹਿਬ ਕਹਿੰਦੇ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀ ਹੈ ਕਿਤੇ, ਨਾ ਅਸੀਂ ਪੈਰੋਲ ਮੰਗੀ ਹੈ। ਬਾਦਲ ਸਾਹਿਬ ਨੇ ਕਿਹਾ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ। ਆ ਤਾਂ ਅਕਾਲੀ ਦਲ ਹੈ ਤੁਹਾਡਾ, ਕਿਉਂ ਮਰਵਾਉਣੇ ਆ ਪੰਜਾਬ ਨੂੰ? ਕਿਤੇ ਦੁੱਖ ਲੱਗਦਾ ਮੈਨੂੰ, ਦਰਦ ਆਉਂਦਾ ਜਦੋਂ ਮੈਂ ਦੇਖਦਾ ਕਿ ਲੋਕੀ ਆਪਣੀ ਅੱਖਾਂ ਮੀਚੀ ਬੈਠੇ ਐ। ਉਦੋਂ ਜਾਗੋਗੇ ਜਦੋਂ ਸਾਰਾ ਕੁਝ ਤਬਾਹ ਹੋ ਗਿਆ। ਆ ਦੇਖੋ ਪੰਜਾਬ ਆਪਣਾ ਕੀ ਹਾਲ ਕਰਤਾ। ਆ 10 ਸਾਲ ਹੋ ਗਏ, 7 ਸਾਲ, 5 ਸਾਲ ਕੈਪਟਨ, ਆ ਹੁਣ ਝਾੜੂ ਵਾਲੇ। ਕੈਪਟਨ ਨੇ ਵੀ ਗਰੰਟੀਆਂ ਦੇ ਦਿੱਤੀਆਂ, ਮਗਰ ਲੱਗ ਗਏ। ਝਾੜੂ ਵਾਲੇ ਆਏ, ਮਗਰ ਲੱਗ ਗਏ। ਹੁਣ ਦੱਸੋ ਕੀ ਹਾਲ ਹੈ? ਜੇ ਤੁਸੀਂ ਨਾ ਜਾਗੇ ਫਿਰ ਨੁਕਸਾਨ ਤੁਹਾਡਾ ਹੋ ਜਾਣਾ ਹੈ। ਦੇਖ ਲਓ, ਦਿਲੋਂ ਦੇਖੋ ਕਿਹੜਾ ਪੰਥ ਹੈ, ਸ਼ਕਲ ਤੋਂ ਨਾ ਦੇਖੋ। ਸ਼ਕਲ ਤਾਂ ਕੋਈ ਮਰਜ਼ੀ ਬਣਾ ਲੈਂਦਾ ਹੈ, ਘੁਸਪੈਠੀਆ ਵੀ ਬਣਾ ਲੈਂਦਾ ਹੈ, ਡਰੱਗ ਖਾਣ ਵਾਲਾ ਵੀ ਬਣਾ ਲੂਗਾ। ਕੀ ਆਪਾਂ ਉਹਦੇ ਮਗਰ ਲੱਗ ਜਾਂਗੇ? ਲੀਡਰ ਜਿਹੜੇ ਹੁੰਦੇ ਆ ਇੱਕ ਦਿਨ ਚ ਪੈਦਾ ਨਹੀਂ ਹੁੰਦੇ। ਜਿਹੜਾ ਲੀਡਰ ਇੱਕ ਦਿਨ ਚ ਬਣਨਾ ਚਾਹੁੰਦਾ ਲੀਡਰ ਸਹੀ ਮਾਇਨੇ ਤੇ ਉਹ ਤੁਹਾਡੇ ਨਾਲ ਠੱਗੀ ਮਾਰਨਾ ਚਾਹੁੰਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਬ੍ਰਹਮਪੁਰਾ ਸਾਹਿਬ, ਟੌਹੜਾ ਸਾਹਿਬ, ਲੌਂਗੋਵਾਲ ਸਾਹਿਬ, 50-50 ਸਾਲ ਉਹਨਾਂ ਨੇ ਤੁਹਾਡੇ ਘਰਾਂ 'ਚ ਰਹਿ ਕੇ, ਤੁਹਾਡੇ ਨਾਲ ਖੜ ਕੇ, ਮੋਰਚੇ ਲਾ ਕੇ, ਧਰਨੇ ਦੇ ਕੇ, ਤੁਹਾਡੀ ਲੜਾਈ ਲੜ ਕੇ ਉਹ ਲੀਡਰ ਬਣੇ ਆ। 15-15 ਸਾਲ ਜੇਲ੍ਹਾਂ ਕਰਕੇ। ਤੁਸੀਂ ਇੱਕ ਦਿਨ 'ਚ ਭਗਵੰਤ ਮਾਨ ਨੂੰ ਲੀਡਰ ਬਣਾਇਆ, ਅੱਜ ਦੇਖੋ ਕੀ ਹਾਲਤ ਕਰਤਾ ਪੰਜਾਬ ਦਾ। ਇੱਕ ਦਿਨ 'ਚ ਇੱਕ ਹੋਰ ਮੇਰੇ ਮਿੱਤਰ ਇੱਥੇ ਹੈਗਾ ਜਿਹੜਾ ਐਮਪੀ ਬਣਾਦਾ, ਤੁਸੀਂ ਇੱਕ ਦਿਨ 'ਚ ਲੀਡਰ ਬਣਾਉਣਾ ਕੌਣ ਹੈ? ਹੋਊਗਾ ਉਹੀ, ਮਿੰਟ 'ਚ ਬਦਲ ਜਾਂਦੇ ਆ। ਅਕਾਲੀ ਦਲ ਜਿਹੜੇ ਸਟੈਂਡ ਤੇ ਹੈ ਉਸੇ ਸਟੈਂਡ ਤੇ ਰਿਹਾ, ਉਸੇ ਹੀ ਸਟੈਂਡ ਤੇ ਰਹੂਗਾ। ਸਾਡੇ ਵਾਸਤੇ ਜਿਵੇਂ ਧਾਮੀ ਸਾਹਿਬ ਨੇ ਗੱਲ ਕੀਤਾ, ਅਕਾਲੀ ਪਾਰਟੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ ਸੀ। ਅਕਾਲੀ ਪਾਰਟੀ ਕੌਮ ਦੇ ਖਿਲਾਫ ਜੋ ਖੜਾ ਹੁੰਦਾ ਹੈ ਉਹਦੇ ਖਿਲਾਫ ਲੜਨ ਵਾਸਤੇ ਬਣੀ ਸੀ।
ਅਕਾਲੀ ਪਾਰਟੀ ਜ਼ੁਲਮ ਦੇ ਖਿਲਾਫ ਲੜੀ ਸੀ, ਖੜੀ ਹੋਈ ਹੈ। ਅਕਾਲੀ ਪਾਰਟੀ ਪੰਜਾਬ ਦੀ ਤਰੱਕੀ ਵਾਸਤੇ ਖੜੀ ਹੋਈ ਹੈ। ਤਾਈਓ ਅਕਾਲੀ ਸਰਕਾਰ ਦੇ ਅੰਦਰ ਜਦੋਂ ਆਉਂਦੀ ਹੈ ਸਰਕਾਰੀ ਸਰਕਾਰ, ਉਦੋਂ ਹੀ ਤਰੱਕੀ ਹੁੰਦੀ ਹੈ। ਮੈਂ ਹੁਣ ਵੀ ਲਿਖ ਕੇ ਦੇ ਦੇਣਾ, ਜਿੰਨੇ ਸਾਲ ਮਰਜ਼ੀ ਤੁਸੀਂ ਆ ਝਾੜੂ ਵਾਲੇ ਕਾਂਗਰਸੀਆਂ ਨੂੰ ਇੱਥੇ ਰੱਖੀ ਰੱਖੋ, ਓਨੇ ਸਾਲ ਪੰਜਾਬ ਥੱਲੇ ਜਾਂਦਾ ਰਹੂਗਾ। ਅੱਜ ਹਾਲਾਤ ਆ ਬਣ ਗਈ। ਆਪਣੇ ਜਾ ਕੇ ਦੇਖੋ ਯੂਪੀ ਬਿਹਾਰ, ਦੇਖੋ ਕਿੰਨੀ ਤਰੱਕੀ ਹੋ ਰਹੀ ਹੈ। ਥੋੜੇ ਹੀ ਦਿਨ ਸਾਲ ਰਹਿ ਗਏ, ਯੂਪੀ ਬਿਹਾਰ ਦੇ ਲੋਕ ਇੱਥੇ ਨਹੀਂ ਆਉਣਗੇ, ਆਪਣੇ ਸ਼ਾਇਦ ਉਧਰ ਜਾਣ ਲੱਗ ਜਾਣ। ਆਪਣੇ ਲੋਕ ਹੁਣ ਘਰ ਘਰ ਛੱਡ ਕੇ ਅਮਰੀਕਾ ਕੈਨੇਡਾ ਭੱਜੇ ਕਿਉਂ ਜਾਂਦੇ ਐ? ਉੱਥੇ ਕੀ ਕਰ ਰਹੀ ਹੈ? ਉੱਥੇ ਕੋਈ ਝਾੜੂ ਮਾਰ ਰਿਹਾ ਹੈ, ਕੋਈ ਬਾਥਰੂਮ ਸਾਫ਼ ਕਰ ਰਿਹਾ ਹੈ, ਕੋਈ ਖੇਤਾਂ 'ਚ ਲੱਗਿਆ ਹੈ, ਕੋਈ ਕੁਛ ਕੰਮ ਕਰ ਲਿਆ, ਕਿਉਂਕਿ ਇੱਥੇ ਸਰਕਾਰਾਂ ਇਹ ਜਿਹੀਆਂ ਬਣੀਆਂ। ਮੈਂ ਤਾਂ ਕਹਿਣਾ ਆਪਾਂ ਇਹਨਾਂ ਦੇ ਗੱਲਾਂ 'ਚ ਆ ਕੇ 10 ਸਾਲ ਦੇ ਬਾਅਦ ਤੁਸੀਂ ਬਾਦਲ ਸਾਹਿਬ ਦੀ ਸਰਕਾਰ, ਅਕਾਲੀ ਦਲ ਦੀ ਸਰਕਾਰ ਰੋਕਤੀ। ਜੇ ਨਾ ਰੋਕੀ ਹੁੰਦੀ ਅੱਜ ਪੰਜਾਬ ਕਿਤੇ ਨਾ ਕਿਤੇ ਜਾਂਦਾ ਸੀ।